ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਅੱਜ ਤੁਹਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਹਿਲੀ ਉਦਾਸੀ ਬਾਰੇ ਥੋੜ੍ਹਾ ਚਾਨਣਾ ਪਾਉਣਾ ਹੈ। ਇਹ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਵੇਈ ਨਦੀ ਵਿੱਚ ਚੁਟਕੀ ਮਾਰ ਕੇ 3 ਦਿਨ ਅਲੋਪ ਹੋ ਗਏ, 3 ਦਿਨ ਆਏ ਨਹੀਂ ਤੇ ਰੌਲਾ ਪੈ ਗਿਆ, ਨਾਨਕ ਡੁੱਬ ਗਿਆ, ਡੁੱਬ ਗਿਆ ਹੈ। ਪਰ ਬੇਬੇ ਨਾਨਕੀ ਨੂੰ ਸਾਰ ਸੀ, ਉਹ ਡੁੱਬਣ ਨਹੀਂ ਆਇਆ, ਉਹ ਲੋਕਾਂ ਨੂੰ ਤਾਰਨ ਆਇਆ ਹੈ। ਮੇਰਾ ਭਰਾ ਲੋਕਾਂ ਨੂੰ ਡੁੱਬਣ ਤੋਂ ਤਾਰਨ ਆਇਆ ਹੈ, ਉਹ ਕਿਵੇਂ ਡੁੱਬ ਸਕਦਾ ਹੈ? ਜਦੋਂ ਰੱਬ ਪਾਰਬ੍ਰਹਮ ਦਾ ਹੁਕਮ ਹੋਇਆ, ਉਹਨਾਂ ਨੂੰ ਗੁਰਪ੍ਰਸਾਦ ਦਾ ਮੂਲ ਮੰਤਰ ਲੈ ਕੇ ਆਏ। ਉਹਨਾਂ ਨੇ ਇਹ ਹੁਕਮ ਦਿੱਤਾ ਕਿ ਤੁਸੀਂ ਹੱਠ ਦਾ ਕੰਮ ਛੋੜੋ, ਹੱਠ ਦਾ ਕੰਮ ਛੋੜੋ, ਜਿਹੜਾ ਤੁਸੀਂ ਆਪਣਾ ਕੰਮ ਕਰਨ ਆਏ ਹੋ, ਪਾਪੀਆਂ ਨੂੰ ਸਿੱਧੇ ਰਸਤੇ ਲਾਉਣ ਆਏ ਹੋ, ਤੇ ਆਪਣਾ ਕੰਮ ਤੁਸੀਂ ਕਰੋ। ਔਰ ਗੁਰੂ ਨਾਨਕ ਦੇਵ ਜੀ ਨੇ ਮਹਾਰਾਜ ਨੇ ਹੱਠ ਦਾ ਕੰਮ ਛੋੜ ਦਿੱਤਾ। ਹੱਠ ਦਾ ਕੰਮ ਛੋੜ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਹਿਲੀ ਉਦਾਸੀ ਉਹਨਾਂ ਨੇ ਸ਼ੁਰੂ ਕੀਤੀ। ਇਹ ਗੁਰੂ ਨਾਨਕ ਦੇਵ ਜੀ ਨੇ ਸ਼੍ਰੀ ਚੰਦ ਜੀ ਨੂੰ ਬੇਬੇ ਨਾਨਕੀ ਜੀ ਨੂੰ ਗੋਦ ਵਿੱਚ ਸੌਂਪ ਦਿੱਤਾ। ਬੱਚਾ ਉਹਨਾਂ ਨੂੰ ਸੌਂਪਿਆ ਕਿ ਪਾਲਣ ਪੋਸ਼ਣ ਤੁਸੀਂ ਕਰਨਾ ਹੈ। ਔਰ ਬਾਕੀ ਦੂਸਰਾ ਜਿਹੜਾ ਹੈ ਲక్ష్ਮੀ ਦਾਸ ਨੂੰ ਉਹ ਖੋਂਕਿਆ ਆਪਣੇ ਪੇਕੇ, ਸੁਲੱਖਣੀ ਜੀ ਆਪਣੇ ਨਾਲ, ਜ਼ਿਆਦਾ ਉਹ ਆਪਣੇ ਨਾਨਕੇ ਰਹੇ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਲਈ ਚਲੇ ਗਏ। ਔਰ ਮੁੱਲਾ ਚੰਦ ਜਿਹੜਾ ਹੈ ਉਹ ਕੀ ਸਾਰ ਜਾਣੇ, ਉਹ ਕੋਲ ਭੂਗੋਲ ਉਹਨੇ ਬੋਲੇ ਕਿ ਪਰਿਵਾਰ ਵਧਾ ਕੇ ਛੱਡ ਚੱਲਿਆ ਸੂ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਚਨ ਆਖੇ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕਲਯੁਗੀ ਜੀਵਾਂ ਨੂੰ ਤਾਰਨ ਆਏ ਸਨ, ਸਿੱਧੇ ਰਸਤੇ ਪਾਉਣ ਆਏ ਸਨ, ਕਿਉਂਕਿ ਬਹੁਤ ਬਹੁਤ ਜ਼ੁਲਮ ਹੋ ਰਹੇ ਸਨ, ਬਹੁਤ ਹੀ ਕਲਯੁਗ ਵਿੱਚ ਭਿਆਨਕ ਸਮਾਂ ਸੀ। ਉਸ ਭਿਆਨਕ ਸਮੇਂ ਨੂੰ ਆਪਣਾ ਠੀਕ ਕਰਨ ਵਾਸਤੇ ਆਏ ਸਨ। ਭਿਆਨਕ ਸਮੇਂ ਨੂੰ ਉਹ ਸਾਰੇ ਪਾਸੇ ਜਾਂਦੇ, ਉਸ ਵਾਹਿਗੁਰੂ ਮਾਲਕ ਦਾ ਉਪਦੇਸ਼ ਕਰਦੇ, ਸਤਿਨਾਮ ਦਾ ਚੱਕਰ ਚਲਾਉਂਦੇ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਗਏ ਤੇ ਮਰਦਾਨਾ ਵੀ ਨਾਲ ਸੀ।
ਮਰਦਾਨੇ ਨੂੰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੈਨੂੰ ਤੇਰੀ ਝੋਲੀ ਵਿੱਚ ਮੈਂ kirtan ਦੀ ਦਾਤ ਪਾਈ ਸੀ, ਉਹ ਤਾਰ ਦਾ ਤੈਨੂੰ ਤਾਰ ਦਾ ਦਿੱਤਾ ਸੀ, ਤੈਨੂੰ ਤਾਰ ਦਾ ਸਬਕ ਸੁਣਾਇਆ ਸੀ, ਸਿਖਾਇਆ ਸੀ ਤਾਰ ਚਲਾਉਣ ਦਾ, ਉਹ ਤੇਰਾ ਕਿੱਥੇ ਹੈ? ਉਹ ਕਹਿੰਦੇ ਕਿੱਥੇ ਘੱਤਿਓਸ? ਤੇ ਉਹ ਡੂਮ ਮਰਾਸੀ ਕਹਿੰਦਾ ਮੈਂ ਟੋਲ ਕੇ ਲਿਆਵਾਂ। ਉਹ ਟੋਲਣ ਗਿਆ, ਇੱਕ ਪਠਾਣ ਨੂੰ ਲੈ ਆਇਆ। ਉਹ ਉਹਦੇ ਕੋਲ ਸਰੋਦ ਸੀ, ਉਹ ਸਰੋਦ ਚੱਲੇ ਨਾ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਰਦਾਨੇ ਨੂੰ ਕਿਹਾ, ਤੂੰ ਇਸ ਤਰ੍ਹਾਂ ਕਰ, ਬੇਬੇ ਨਾਨਕੀ ਕੋਲ ਜਾ, ਬੇਬੇ ਨਾਨਕੀ ਕੋਲ ਮੁੱਲ ਲਿਆ। ਇੱਕ ਬੇਬੇ ਨਾਨਕੀ ਨੂੰ ਕਹੀਂ ਇੱਕ ਰਬਾਬ ਲੈਣੀ ਹੈ, ਇੱਕ ਰਬਾਬ ਜੋਗੇ ਪੈਸੇ ਲਿਆ, ਜੇ ਉਹ ਦੇਵੇ ਤਾਂ ਲੈ ਆਈ, ਨਹੀਂ ਤੇ ਹੁੱਜਤ ਨਹੀਂ ਕਰਨੀ, ਜੇ ਨਾ ਦੇਵੇ ਤਾਂ ਨਾ ਲਿਆਈ। ਤੇ ਮਰਦਾਨਾ ਚਲਾ ਗਿਆ ਬੇਬੇ ਨਾਨਕੀ ਜੀ ਕੋਲ। ਬੇਬੇ ਨਾਨਕੀ ਕੋਲ ਜਾ ਸਵਾਲ ਪਾਇਆ ਕਿ ਗੁਰੂ ਨਾਨਕ ਦੇਵ ਜੀ ਨੇ ਭੇਜਿਆ ਹੈ ਆਪ ਦੇ ਤਾਈਂ, ਇੱਕ ਰਬਾਬ ਲੈਣੀ ਹੈ। ਔਰ ਬੇਬੇ ਨਾਨਕੀ ਨੇ ਕਿਹਾ, ਤੂੰ ਇੱਕ ਕਹਿਣਾ ਹੈ, ਜੇ 100 ਕਵੇ ਨਾ ਤੇ 100 ਲੈ ਦਿੰਨੀ ਆ, ਕਿ ਇੱਕ ਵਾਰੀ ਮੈਨੂੰ ਝੱਟ ਆਪਣੇ ਦਰਸ਼ਨ ਦੀਦਾਰੇ ਦੇ ਦੇਵੇ, ਕਿ ਕਹਿੰਦੀ ਮੈਂ 100 ਲੈ ਦਿੰਨੀ ਆ। ਤੇ ਭਾਈ ਮਰਦਾਨਾ ਜੀ 7 ਰੁਪਈਏ ਦਿੱਤੇ ਬੇਬੇ ਨਾਨਕੀ ਨੇ ਰਬਾਬ ਵਾਸਤੇ, ਉਹ ਲੈ ਆਂਦੇ। ਲਿਆ ਕੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਇਹ 7 ਰੁਪਈਏ ਬੇਬੇ ਨਾਨਕੀ ਨੇ ਰਬਾਬ ਵਾਸਤੇ ਦਿੱਤੇ ਹਨ। ਇਹ ਗੁਰੂ ਨਾਨਕ ਦੇਵ ਜੀ ਨੇ ਕਿਹਾ, ਜਾਓ ਕੋਈ ਵਧੀਆ ਜੀ ਸਰੋਦ, ਵਧੀਆ ਰਬਾਬ ਲੈ ਕੇ ਆਓ।